ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਅੱਜ ਚੰਡੀਗੜ੍ਹ ਵਿੱਚ ਪੰਜਾਬ ਯੂਨੀਵਰਸਿਟੀ ਦੀ ਪੰਜਵੀਂ ਆਲਮੀ ਸਾਬਕਾ ਵਿਦਿਆਰਥੀ ਮਿਲਣੀ ਦੇ ਉਦਘਾਟਨੀ ਸਮਾਗਮ ਦੀ ਪ੍ਰਧਾਨਗੀ ਕੀਤੀ। ਉਹਨਾਂ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜਦੋਂ ਦੇਸ਼ ਹਿੱਤ ਦੀ ਗੱਲ ਆਉਂਦੀ ਏ ਤਾਂ ਸਾਨੂੰ ਪੱਖਪਾਤੀ ਰੁਖ ਨਹੀਂ ਅਪਣਾਉਣਾ ਚਾਹੀਦਾ, ਸਗੋਂ ਰਾਸ਼ਟਰਵਾਦ ਤੋਂ ਹੀ ਸੇਧ ਲੈਣੀ ਚਾਹੀਦੀ ਏ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਅਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਏ ਜਿਹੜੇ ਸਾਡੀ ਤਰੱਕੀ ਪ੍ਰਤੀ ਬੁਰੀ ਭਾਵਨਾ ਵਾਲੇ ਇਰਾਦੇ ਰੱਖਦੇ ਨੇ।
Ladies and gentlemen, as citizens of this country, it is our prime obligation to ensure that we do not allow in this country disorder to be order of the day. It is indigestible for us. We cannot allow people who have inimical instincts, intentions, evil design towards our progress. And trust me, these forces are powerful. These forces are powerful only on two planks. One, they are fueled by fiscal power, which is very tempting. So people
ਇਸ ਤੋਂ ਪਹਿਲਾਂ ਜਗਦੀਪ ਧਨਖੜ ਅਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਸੁਦੇਸ਼ ਧਨਖੜ ਨੇ ਯੂਨੀਵਰਸਿਟੀ ਕੰਪਲੈਕਸ ਵਿੱਚ ਆਪਣੀਆਂ ਸਵਰਗਵਾਸੀ ਮਾਵਾਂ ਕੇਸਰੀ ਦੇਵੀ ਅਤੇ ਭਗਵਤੀ ਦੇਵੀ ਦੀ ਯਾਦ ਵਿੱਚ ਇੱਕ ਇੱਕ ਬੂਟਾ ਵੀ ਲਾਇਆ।